ਇੱਧਰ ਵੇਖੋ ਜੀ, ਸਾਡੇ ਲੱਗ ਗਏ ਨੇ ਅਮਰੂਦ। ਅਮਰੂਦ ਸਿਹਤ ਵਾਸਤੇ ਬਹੁਤ ਵਧੀਆ ਹੁੰਦੇ, ਸ਼ੂਗਰ ਵਾਲਿਆਂ ਵਾਸਤੇ ਵੀ ਬਹੁਤ ਵਧੀਆ ਹੁੰਦੇ ਆ। ਉਧਰ ਆਪਾਂ ਲਾਏ ਕੱਦੂ। ਇੱਧਰ ਵੇਖੋ ਜੀ, ਲੱਗ ਗਈਆਂ ਸ਼ਿਮਲਾ ਮਿਰਚਾਂ, ਫਲੀਆਂ, ਦੂਜੀ ਮਿਰਚ, ਅਮਰੂਦ, ਬੈਂਗਣ, ਪਿਆਜ਼। ਆਪਾਂ ਗੱਲ ਇਹ ਵੀਡੀਓ ਆਪਾਂ ਤਾਂ ਪਾਈ ਆ, ਇਹ ਆਪਾਂ ਤੁਹਾਨੂੰ ਇਸ ਕਰਕੇ ਨਹੀਂ ਪਾਈ ਕਿ ਅਸੀਂ ਸਬਜ਼ੀਆਂ ਲਾਈਆਂ। ਆਪਾਂ ਇਸ ਕਰਕੇ ਪਾ ਰਹੇ ਹਾਂ ਵੀਡੀਓ ਕਿ ਆਪਾਂ ਨੂੰ ਸਾਰਿਆਂ ਨੂੰ ਹੀ ਘਰ ਦੇ ਵਿੱਚ ਸਬਜ਼ੀਆਂ ਲਾਉਣੀਆਂ ਚਾਹੀਦੀਆਂ, ਚਾਹੇ ਉਹ ਥੋੜ੍ਹੀਆਂ ਹੋਣ, ਕਿਉਂਕਿ ਜਿਹੜਾ ਵੀ ਆਪਣਾ ਡੰਗ ਘਰ ਦਾ ਇੱਕ ਅੱਗੇ ਚੱਲਦਾ ਵਾ, ਉਹ ਵੀ ਆਪਣੀ ਨਾਲੇ ਇਹ ਬਚਤ, ਨਾਲੇ ਆਪਾਂ ਬਿਮਾਰੀਆਂ ਤੋਂ ਰਹਿਤ, ਕਿਉਂਕਿ ਅੱਜ ਕੱਲ੍ਹ ਨਵੀਆਂ ਸਬਜ਼ੀਆਂ ਆਉਂਦੀਆਂ ਵਾ, ਉਹ ਸਾਰੀਆਂ ਤਕਰੀਬਨ ਆਪਾਂ ਨੂੰ ਦਵਾਈਆਂ, ਖਾਦਾਂ ਅਤੇ ਟੀਕਿਆਂ ਵਾਲੀਆਂ ਮਿਲਦੀਆਂ ਪਈਆਂ। ਰਾਤ ਟੀਕਾ ਲਾਉਂਦੇ ਆ ਵੱਲ ਨੂੰ ਅਤੇ ਦਿਨੇ ਸਬਜ਼ੀਆਂ ਵੱਡੀਆਂ ਵੱਡੀਆਂ ਹੋਈਆਂ ਹੁੰਦੀਆਂ ਵਾ। ਆਪਾਂ ਜਿਨ੍ਹਾਂ ਬਿਮਾਰੀਆਂ ਦਾ ਕਦੀ ਨਾਮ ਨਹੀਂ ਸੀ ਸੁਣਿਆ, ਉਹਨਾਂ ਬਿਮਾਰੀਆਂ ਦੇ ਆਪਾਂ ਸ਼ਿਕਾਰ ਹੁੰਦੇ ਜਾ ਰਹੇ। ਹਰ ਘਰ ਦੇ ਵਿੱਚ ਬਿਮਾਰੀ ਆ। ਆਪਾਂ ਨੂੰ ਇਹਨਾਂ ਤੋਂ ਬਚਣਾ ਚਾਹੀਦਾ ਵਾ ਅਤੇ ਆਪਣੀ ਹਿੰਮਤ ਕਰਨੀ ਚਾਹੀਦੀ ਆ। ਚਲੋ ਜਗ੍ਹਾ ਤੇ ਜੇ ਤੁਸੀਂ ਕਹੋ ਤੇ ਜਗ੍ਹਾ ਸਾਡੀ ਵੀ ਥੋੜ੍ਹੀ ਆ, ਬਹੁਤ ਥੋੜ੍ਹੀ ਜਗ੍ਹਾ ਵਾ, ਉਹਨੇ ਵਿੱਚ ਹੀ ਆਪਾਂ ਲਾਈਆਂ ਹੋਈਆਂ ਸਬਜ਼ੀਆਂ। ਮੈਂ ਸਾਰਿਆਂ ਨੂੰ ਜੇ ਮੇਰਾ ਇਹ ਸੁਝਾਅ ਚੰਗਾ ਲੱਗੇ ਕਿ ਆਪਾਂ ਨੂੰ ਥੋੜ੍ਹੀ ਥੋੜ੍ਹੀ ਸਬਜ਼ੀ ਜਿਹੜੀ ਉਹ ਲਾਉਣੀ ਚਾਹੀਦੀ, ਨਾਲੇ ਆਪਣੀ ਸਿਹਤ ਦੀ ਤੰਦਰੁਸਤੀ ਅਤੇ ਨਾਲੇ ਆਪਣਾ ਘਰ ਦਾ ਬਜਟ। ਧੰਨਵਾਦ ਜੀ।